ਗਿ.ਰਘੁਬੀਰ ਸਿੰਘ ਦੇ ਵੱਲੋਂ ਅੱਜ ਇੱਕ ਅਹਿਮ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਬਾਦਲ ਪਰਿਵਾਰ ਅਤੇ ਐਸਜੀਪੀਸੀ ਦੇ ਉੱਤੇ ਜਿਹੜੇ ਕਿ ਤਿੱਖੇ ਨਿਸ਼ਾਨੇ ਦੇਖਣ ਨੂੰ ਮਿਲੇ। ਹਾਲਾਂਕਿ ਉੱਥੇ ਵੱਡੇ ਇਲਜ਼ਾਮ ਵੀ ਲਗਾਏ ਗਏ, ਜਿਸ ਦੇ ਤਹਿਤ ਹੁਣ ਭਾਈ ਬਲਦੇਵ ਸਿੰਘ ਵਡਾਲਾ ਦਾ ਬਿਆਨ ਸਾਹਮਣੇ ਆ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਦੇਰ ਆਏ ਚਾਹੇ ਦਰੁਸਤ ਆਏ, ਪਰ ਹੁਣ ਜੋ ਤੁਸੀਂ ਕਾਨਫਰੰਸ ਦੇ ਵਿੱਚ ਗੱਲਾਂ ਕੀਤੀਆਂ ਨੇ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਪਿੱਛੇ ਵੀ ਜਿਹੜਾ ਕਿ ਐਸਜੀਪੀਸੀ ਅਤੇ ਬਾਦਲਾਂ ਦਾ ਵੱਡਾ ਹੱਥ ਹੈ, ਜੋ ਜੋ ਇਲਜ਼ਾਮ ਲਾਏ ਉਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਭ ਨੂੰ ਪਤਾ ਹੈ ਕਿ ਐਸਜੀਪੀਸੀ ਦੇ ਉੱਤੇ ਕਬਜ਼ਾ ਸਿਰਫ ਇੱਕ ਪਰਿਵਾਰ ਦੇ ਵੱਲੋਂ ਕੀਤਾ ਗਿਆ, ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਜੋ ਕਾਨਫਰੰਸ ਦੇ ਵਿੱਚ ਬਿਆਨ ਦਿੱਤੇ ਗਏ ਨੇ, ਇਸ ਬਿਆਨਾਂ ਦਾ ਸਵਾਗਤ ਕਰਦੇ ਹਾਂ, ਪਰੰਤੂ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਅਤੇ ਦੱਸ ਦਈਏ ਕਿ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਜਿਸ ਦੇ ਤਹਿਤ ਹੋਰ ਕੁਝ ਵੀ ਪਲਟਵਾਰ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਆਓ ਹੁਣ ਆਉਂਦੇ ਆ ਭਾਈ ਬਲਦੇਵ ਸਿੰਘ ਵਡਾਲਾ ਦਾ ਹੋਰ ਕੀ ਕੁਝ ਕਹਿਣਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਉਹਨੂੰ ਆਜ਼ਾਦ ਕਰਾਉਣ ਦਾ ਸਮਾਂ ਆ ਗਿਆ। ਉਹਨਾਂ ਇਹ ਵੀ ਆਖਿਆ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਆਖਰ ਹੈ ਕਿੱਥੇ ਨੇ। ਇਹ ਵੀ ਆਖਿਆ ਹੱਥ ਲਿਖਤ ਬੀੜਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਦੀਆਂ ਦੋ ਕਿਰਪਾਨਾਂ ਵਿੱਚੋਂ ਇੱਕ ਦਾ ਮੁੱਠਾ ਜਿਹੜਾ ਸੀ ਉਹ ਕਿੱਥੇ ਆ। ਉਹਨਾਂ ਨੇ ਸਿੱਖ ਕਤਲੇਆਮ ਦੇ ਦੋਸ਼ੀ ਜਿਹੜੇ ਸਿੱਖਾਂ ਨੂੰ ਮਾਰਨ ਵਾਲੇ ਕਾਤਲ ਲੋਕ ਅਫਸਰ ਸੀ ਜਿਹੜੇ ਬਾਦਲ ਪਰਿਵਾਰ ਨੇ, ਉਹ ਚੌਧਿਆਂ ਤੇ ਲਾਏ, ਉਹਨਾਂ ਦੀ ਗੱਲ ਵੀ ਰੱਖੀ। ਗੋਲਕ ਚੋਰੀ ਦੀ ਗੱਲ ਕੀਤੀ, ਜ਼ਮੀਨੀ ਘਪਲਿਆਂ ਦੀ ਗੱਲ ਕੀਤੀ, ਦਖਲ ਅੰਦਾਜ਼ੀ ਰਾਜਨੀਤੀ ਹੋ ਰਹੀ ਹੈ ਸ਼੍ਰੋਮਣੀ ਕਮੇਟੀ 'ਚ, ਸਾਰੀਆਂ ਗੱਲਾਂ ਕੀਤੀਆਂ, ਸਰਬੱਤ ਖਾਲਸੇ ਦੀ ਵੀ ਗੱਲ ਕੀਤੀ। ਮੈਂ ਕਹਿਣਾ ਚਾਹੁੰਦਾ ਸਿੰਘ ਸਾਹਿਬ ਜੀ, ਚੰਗਾ ਹੁੰਦਾ ਬੋਲ ਕੇ ਲੱਥਣਾ ਹੋਰ ਚੀਜ਼ ਹੈ, ਲੱਥ ਕੇ ਬੋਲਣਾ ਹੋਰ ਚੀਜ਼ ਹੈ, ਅਸਰ ਹੋਰ ਹੁੰਦੇ ਆ। ਚਲੋ ਤੁਸੀਂ ਦੇਰ ਆਏ ਦਰੁਸਤ ਆਏ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ, ਤੁਹਾਡਾ ਸਵਾਗਤ ਕਰਦੇ ਹਾਂ। ਔਰ ਇਹ ਗੱਲ ਗਿਆਨੀ ਮਾਨ ਸਿੰਘ ਹੋਣਾ ਨੂੰ ਵੀ ਕਹੀ ਗਈ ਸੀ, ਪੰਜ ਪਿਆਰੇ ਸਿੰਘਾਂ ਨੂੰ ਵੀ ਕਹੀ ਗਈ ਸੀ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਵੀ ਕਹੀ ਗਈ ਸੀ ਕਿ ਤੇ ਤੁਹਾਨੂੰ ਵੀ ਆਖਦੇ ਆ ਕਿ ਹੁਣ ਭਵਿੱਖ ਵਿੱਚ ਅੰਦਰ ਵੜ ਕੇ ਮਰੋਗੇ ਤੇ ਆਤਮ ਹੱਤਿਆ ਹੋਊਗੀ, ਬਾਹਰ ਰਹਿ ਕੇ ਲੜੋਗੇ ਤਾਂ ਸ਼ਹੀਦ ਮੰਨੇ ਜਾਓਗੇ। ਅਜੇ ਵੀ ਤੁਹਾਡੀ ਮਰਜ਼ੀ ਹੈ। ਤੁਸੀਂ ਗੁਰਦੁਆਰੇ ਆਜ਼ਾਦ ਕਰਾਉਣ ਦੀ ਗੱਲ ਕੀਤੀ। ਦੋ ਹਜ਼ਾਰ ਸੋਲਾਂ ਬਾਈ ਮਾਰਚ ਨੂੰ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਸ੍ਰੀ ਨਨਕਾਣਾ ਸਾਹਿਬ ਸਾਕਾ ਭਾਈ ਲਛਮਣ ਸਿੰਘ ਜੀ ਧਾਰੋਵਾਲ ਤੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸੌ ਸਾਲਾ ਸ਼ਤਾਬਦੀ ਸਮ-, ਨੂੰ ਸਮਰਪਿਤ ਹੁੰਦਿਆਂ ਅਸੀਂ ਇੱਕ ਰੈਲੀ ਕੀਤੀ ਸੀ ਅਨੰਦਪੁਰ ਸਾਹਿਬ। ਔਰ ਉਹ ਰੈਲੀ ਇਸੇ ਕਰਕੇ ਕੀਤੀ ਗਈ ਸੀ ਕਿ ਬਾਦਲ ਕਿਆਂ ਤੋਂ ਇਹ ਨਰੈਣੂ ਮਹੰਤ ਬਣ ਚੁੱਕੇ ਨੇ, ਇਹਨਾਂ ਤੋਂ ਗੁਰਦੁਆਰੇ ਆਜ਼ਾਦ ਕਰਾਉਣੇ ਜ਼ਰੂਰੀ ਹੈ।
ਉਹ ਰੈਲੀ ਕੀਤੀ ਗਈ ਬਾਈ ਮਾਰਚ ਨੂੰ, ਗੁਰਦੁਆਰੇ ਆਜ਼ਾਦ ਕਰਾਉਣ ਦੀ ਗੱਲ ਰੱਖੀ ਗਈ, ਪਰ ਕਿਸੇ ਸਿੰਘ ਸਾਹਿਬ ਕਿਸੇ ਹੋਰ ਨੇ ਸਾਥ ਨਾ ਦੇ ਕੇ ਉਲਟਾ ਸਾਨੂੰ ਹੀ ਬਾਦਲ ਕੇ ਕਹਿਣਾ ਸ਼ੁਰੂ ਕਰ ਦਿੱਤਾ ਤੇ ਬਾਦਲ ਕਿਆਂ ਨੇ ਸਾਨੂੰ ਬੀਜੇਪੀ ਵਾਲੇ, ਆਮ ਆਦਮੀ ਵਾਲੇ ਤੇ ਕਾਂਗਰਸੀ ਕਹਿਣਾ ਸ਼ੁਰੂ ਕਰਤਾ। ਚੰਗਾ ਹੁੰਦਾ ਉਸ ਵਕਤ ਸਾਥ ਦਿੱਤਾ ਹੁੰਦਾ ਤੇ ਅੱਜ ਦਸ ਸਾਲ ਬਾਅਦ ਗੁਰਦੁਆਰੇ ਆਜ਼ਾਦ ਹੋਣੇ ਸੀ। ਤੁਸੀਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੱਲ ਕੀਤੀ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਸੱਚ ਸਾਹਮਣੇ ਲਿਆਉਣ ਵਾਲੇ ਕੌਣ ਨੇ? ਗਿਆਨੀ ਹਰਪ੍ਰੀਤ ਸਿੰਘ ਉਸ ਵਕਤ ਦੇ ਜਥੇਦਾਰ ਬਣੇ ਹੋਏ ਸੀ ਜਿਹੜੇ, ਜਾਂ ਮਨੁੱਖੀ ਅਧਿਕਾਰ ਜਿਹੜਾ ਸੰਗਠਨ ਬਣਿਆ ਹੋਇਆ ਆ, ਬੈਂਸ ਭਰਾ ਜਿਹੜੇ ਸੀਗੇ, ਔਰ ਉਹ ਅਜੀਤ ਸਿੰਘ ਬੈਂਸ ਜਾਂ ਸਰਬਜੀਤ ਸਿੰਘ ਐਡਵੋਕੇਟ, ਇਹਨਾਂ ਸਾਰਿਆਂ ਨੇ ਉਹ ਗੱਲਾਂ ਸਾਹਮਣੇ ਲਿਆਂਦੀਆਂ, ਮੀਡੀਆ ਚ ਆਈਆਂ, ਪੜਤਾਲ ਹੋਈ, ਈਸ਼ਰ ਸਿੰਘ ਹੋਣਾਂ ਨੇ ਸਾਰਾ ਸੱਚ ਸਾਹਮਣੇ ਲੈ ਆਂਦਾ। ਕਾਨੂੰਨੀ ਤੇ ਵਿਭਾਗੀ ਕਾਰਵਾਈ ਦੀ ਗੱਲ ਚੱਲੀ। ਕਾਨੂੰਨੀ ਕਾਰਵਾਈ ਦੇ ਵਿੱਚ ਤੁਸੀਂ ਜਥੇਦਾਰ ਸਾਹਿਬਾਂ ਨੇ ਫੇਰ ਯੂ ਟਰਨ ਮਾਰ ਕੇ ਮਹਿਤੇ ਵਰਗੇ ਮਗਰਮੱਛਾਂ ਨੂੰ ਬਚਾਇਆ, ਰੂਪ ਸਿੰਘ ਵਰਗੇ, ਮਨਜੀਤ ਸਿੰਘ ਵਰਗੇ ਮਗਰਮੱਛ ਬਚਾ ਕੇ ਤੇ ਨਿੱਕੇ ਮੁਲਾਜ਼ਮਾਂ ਤੇ ਨਜ਼ਲਾ ਝਾੜ ਕੇ ਉਹ ਕੰਮ ਨੂੰ ਰਫਾ ਦਫਾ ਕੀਤਾ, ਜਿਹਦੇ ਇਨਸਾਫ ਲਈ ਸੰਗਤਾਂ ਨੂੰ ਮੋਰਚਾ ਲਾਉਣਾ ਪਿਆ ਤੇ ਸੰਗਤਾਂ ਨੇ ਕੁੱਟ ਵੀ ਖਾਧੀ, ਤੁਸੀਂ ਨਹੀਂ ਬੋਲੇ। ਉਸ ਵਕਤ ਲੱਤਾਂ ਬਾਹਾਂ ਤੋੜੀਆਂ, ਉਹਨਾਂ ਤੇ ਪਰਚੇ ਕੀਤੇ ਗਏ, ਭਾਈ ਖੋਸਾ, ਭਾਈ ਮਹਾਲਮ, ਭਾਈ ਰਣਜੀਤ ਸਿੰਘ, ਭੈਣ ਜੀ ਮਨਜਿੰਦਰ ਕੌਰ, ਇਹਨਾਂ ਸਾਰਿਆਂ ਦੀ ਕੀ ਹਾਲਤ ਸੀਗੀ, ਭਾਈ ਮੁਸ਼ਲ ਵਰਗੇ ਸਾਰੇ ਉੱਥੇ ਇਹਨਾਂ ਨੂੰ ਤਸ਼ੱਦਦ ਕੀਤਾ ਗਿਆ। ਔਰ ਉਸ ਮੋਰਚੇ ਦੀ ਤਰਜਮਾਨੀ ਕਰਦਿਆਂ ਪੰਜ ਸਾਲ ਸਾਨੂੰ ਸੜਕ ਤੇ ਬਹਿਣਾ ਪਿਆ। ਪੰਜ ਸਾਲ ਤੁਸੀਂ ਕਿਸੇ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਜ਼ਿਕਰ ਕਿਉਂ ਨਹੀਂ ਕੀਤਾ? ਹੁਣ ਤੱਕ ਇਨਸਾਫ ਲੈ ਲੈਣਾ ਸੀ। ਚਲੋ ਸਵਾਗਤ ਕਰਦੇ ਅੱਜ ਤੁਸੀਂ ਗੱਲ ਕੀਤੀ ਹੈ। ਸੱਤ ਦਸੰਬਰ ਨੂੰ ਮਹਾ ਪੰਚਾਇਤ ਸੱਦੀ ਗਈ। ਜਗਜੀਤ ਸਿੰਘ ਜੀ ਡੱਲੇਵਾਲ, ਬਲਦੇਵ ਸਿੰਘ ਜੀ ਸਿਰਸਾ ਹੋਣਾਂ ਨੇ ਜਦੋਂ ਮਹਾ ਪੰਚਾਇਤ ਦੀ ਗੱਲ ਕੀਤੀ ਤਾਂ ਸਿਸਟਮ ਹਿੱਲਿਆ। ਉਸ ਵਕਤ ਬਾਬਾ ਸੇਵਾ ਸਿੰਘ ਜੀ ਆ ਸਕਦੇ ਆ,